ਇਹ ਹੁਕਮ ਪਾ ਕੇ ਮਾਨੋ ਆਪ ਥੋੜਾ ਘਬਰਾਏ। ਜਨਮਾਂ ਦਾ ਤਪ ਕਰਕੇ ਮਹਾਕਾਲ ਅਕਾਲ ਦੀ ਆਰਾਧਨਾ ਕਰਕੇ ਅੱਜ ਅਕਾਲ ਆਦੇਸ਼ ਅਨੰਤ ਪੂਰਨ ਵਿੱਚ ਵਾਸਾ ਮਿਲਿਆ ਸੀ, ਪਰ ਅੱਜ ਅਕਾਲ ਅਨੰਤ ਵਿੱਚੋਂ ਹੁਕਮ ਦਾ ਕ੍ਰਿਸ਼ਮਾ ਆਖਦਾ ਹੈ, ਮਾਤ ਲੋਕ ਤੇ ਜਾਓ ਤੇ ਕੰਮ ਕਰੋ। ਕੰਮ ਕੀ ਹੈ? ਆਦਰਸ਼ਕ ਬੰਦੇ ਪੈਦਾ ਕਰੋ, ਹੈ ਜਿਸ ਦੇ ਪੈਦਾ ਕਰਨ ਵਿੱਚ ਬੜੇ ਲੋਕ ਹੋ ਮੁੜੇ, ਉਹ ਮੈਂ ਕਰਾਂ, ਪਰ ਮੈਂ ਕੀ ਕਰਾਂ ਹੈ? ਪਰ ਹੁਕਮ ਉਲਟਣਾ ਵੀ ਪ੍ਰੇਮ ਨਹੀਂ ਹੈ, ਧਰਮ ਵੀ ਨਹੀਂ, ਸੰਭਵ ਨਹੀਂ, ਤਾਂ ਤੇ ਇੱਥੋਂ ਹੀ ਇਹ ਮੰਗ ਮੰਗ ਲਈਏ। ਸੋ ਆਪ ਜੀ ਨੇ ਦੋਨੇ ਹੱਥ ਜੋੜ ਕੇ ਅਰਜ਼ ਕੀਤੀ, ਹੇ ਅਨੰਤ, ਆਪ ਦਾ ਹੁਕਮ ਜਗਤ ਵਿੱਚ ਬਜਾ ਲਿਆਉਣ ਵਾਲਾ ਕੌਣ ਹਾਂ ਮੈਂ? ਜੇ ਤੂੰ ਮੇਰੀ ਮੈਂ ਵਿੱਚ ਉੱਥੇ ਚੱਲ ਕੇ ਵਸੇ, ਜੇ ਇਹ ਮਿਲਾਪ ਜੋ ਅੱਜ ਹੋਇਆ ਹੈ ਨਾ ਖੁੱਸੇ, ਮੈਂ ਵਿੱਚ ਤੂੰ ਤੇ ਤੂੰ ਵਿੱਚ ਮੈਂ ਰਹਾਂ, ਅਨੰਤ ਜਿਸ ਵਿੱਚ ਮੇਰੀ ਇਸ ਵੇਲੇ ਗਮਤਾ ਹੈ ਮੇਰੇ ਵਿੱਚ ਰਹੇ, ਜੁਦਾਈ ਨਾ ਪਵੇ, ਤੇ ਇਹ ਅਨੰਤ ਮੇਰੇ ਹਰ ਹਾਲ ਸਹਾਈ ਹੋਵੇ, ਤਾਂ ਹੁਕਮ ਦੀ ਕਮਾਈ ਵਿੱਚ ਤਪੀ ਤਿਆਰ ਹੈ। ਹੁਕਮੀ ਨੇ ਪ੍ਰਕਾਸ਼ ਕੀਤਾ, ਮੈਂ ਤੇਰੇ ਵਿੱਚ, ਤੂੰ ਮੇਰੇ ਵਿੱਚ, ਪਰਸਪਰ ਇਹ ਖੇਲ, ਇਹ ਏਕਤਾ ਸਦਾ ਸਥਿਰ ਹੈ, ਕਦੇ ਟੁੱਟ ਨਹੀਂ ਸਕਦੀ। ਜਗਤ ਵਿੱਚ ਮੈਂ ਤੇਰਾ ਸਹਾਈ, ਜੀ ਕੋ ਪਿਤਾ ਉੱਥੇ ਪੁੱਤਰ ਦਾ ਸਹਾਈ ਹੈ, ਤੇ ਕੁਰ ਮੈਂ ਤੇਰਾ ਸਹਾਈ ਹੋਵਾਂਗਾ। ਹਾਂ, ਤੇਰੇ ਕਰਮ ਮੇਰੇ, ਮੇਰੇ ਵਿੱਚ ਪਵਿੱਤਰਤਾ ਮੇਰੀ, ਤੈਨੂੰ ਲੇਪ ਸ਼ੇਪ ਨਹੀਂ ਲੱਗੇਗਾ, ਤੂੰ ਪੁੱਤਰ ਮੈਂ ਪਿਤਾ ਹੋਵਾਂਗਾ। ਹੁਣ ਦੁਪਹਿਰ ਹੋ ਆਈ। ਬਰਫਾਨੀ ਹੇਮਕੁੰਡ ਦੀਆਂ ਚੋਟੀਆਂ ਉੱਪਰ ਸੂਰਜ ਨਿੱਘੀਆਂ ਨਿੱਘੀਆਂ ਕਿਰਨਾਂ ਅਜੇ ਭੇਜ ਰਿਹਾ ਸੀ ਕਿ ਤਪਸਵੀ ਜੀ ਦੇ ਨੈਣ ਖੁੱਲੇ। ਵਿਸਮਾਦ ਹੈ, ਆਨੰਦ ਹੈ, ਅਦਭੁਤ ਹੈ, ਪਰਮ ਅਦਭੁਤ ਹੈ। ਰਸ ਭਰੇ ਨੈਣਾਂ ਦੇ ਛੱਪਰ ਖੁੱਲਦੇ ਹਨ, ਫਿਰ ਟਿਕਦੇ ਹਨ। ਕਦੇ ਉਸ ਅਨੰਤ ਦੇ ਝਲਕੇ ਦੇ ਹੁਲਾਰੇ ਵੱਜਦੇ ਹਨ, ਕਦੇ ਬਾਹਰ ਦਿਸਦੇ ਨਜ਼ਾਰੇ ਦਾ ਵਿਸਮਾਦ ਤੇ ਸਿਫਤ ਸਲਾਹ ਦਾ ਝਰਨਾਟਾ ਛਿੜਦਾ ਹੈ, ਕਦੇ ਚੁੱਪ ਅਡੋਲਤਾ ਦਾ ਇੱਕ ਸੁਖਦਾਈ ਲਹਿਰਾ ਛਾਉਂਦਾ ਹੈ, ਤੇ ਹੁਣ ਕਿਸੇ ਵੇਲੇ ਠੰਡੀ ਸੀਤ ਤੇ ਨਿੱਕੀ ਨਿੱਕੀ ਰੁਮਕ ਰਹੀ ਪੌਣ ਦਾ ਸੀਤਲਤਾ, ਠੰਡ ਪਾ ਦੇਣ ਵਾਲਾ ਝੋਕਾ ਜਿਹਾ ਵੀ ਸਰੀਰ ਨੂੰ ਪਾਸਦਾ ਹੈ। ਥੋੜੇ ਪਲ ਭਰ ਲਈ ਇਸ ਤਰ੍ਹਾਂ ਦੇ ਰੰਗ ਵਿੱਚ ਰਹਿ ਕੇ ਆਪ ਉੱਠੇ।
ਹੁਕਮ ਦਾ ਨਕਸ਼ਾ ਅੱਖਾਂ ਅੱਗੇ ਹੈ। ਮਹਾਕਾਲ ਅਕਾਲ ਦੇ ਉਗਰ ਤਪਾਂ ਦੇ ਮਗਰੋਂ ਅਨੰਤ ਦੀ ਪ੍ਰਾਪਤੀ ਤੇ ਅਨੰਤ ਵਿੱਚ ਵਿਸਰਾਮ ਦਾ ਸੰਕਲਪ ਸੀ। ਪਰ ਹੁਕਮ, ਹਾਂ ਹੁਕਮ ਆਖਦਾ ਹੈ, ਹੇਮਕੁੰਡ ਦੀ ਇਕਾਂਤ ਵੀ ਨਹੀਂ, ਮਾਤ ਲੋਕ ਦੇ ਵੀ ਔਖੇ ਥਾਂ ਜਾ ਕੇ ਕੰਮ ਕਰੋ, ਨਮੂਨੇ ਦਾ ਮਰਦ ਬਣਾਓ ਜੋ ਸੁਖ ਦਾਤਾ ਹੋਵੇ। ਜੀਓ ਤੱਕੀਏ ਤਾਂ ਸਹੀ ਮਾਤ ਲੋਕ ਵਿੱਚ ਕੀ ਹੈ, ਕਿੱਥੇ ਜਾਣਾ ਹੈ? ਤਦ ਆਪ ਨੇ ਨਜ਼ਰ ਪਾਈ, ਕੀ ਦੇਖਦੇ ਹਨ ਕਿ ਹਿੰਦੁਸਤਾਨ ਹੈ, ਔਰੰਗਜ਼ੇਬ ਤਖਤ ਪਰ ਹੈ, ਪਰਜਾ ਹਿੰਦੂ ਮੁਸਲਮਾਨ ਅਨੇਕ ਮਤਾਂ ਮਤਾਂਤਰਾਂ ਦੀ ਹੈ, ਅੰਧਕਾਰ ਛਾ ਰਿਹਾ ਹੈ, ਆਮ ਵਿਦਿਆ ਦੇ ਦਰਵਾਜ਼ੇ ਬੰਦ ਹਨ, ਹਿੰਦੂਆਂ ਵਿੱਚ ਡਰ, ਵਹਿਮ, ਕਾਇਰਤਾ ਛਾ ਰਹੀ ਹੈ, ਮੁਸਲਮਾਨਾਂ ਵਿੱਚ ਧੱਕਾ, ਅਵਿਦਿਆ, ਭਰਮ, ਜ਼ੋਰ, ਜ਼ੁਲਮ ਵਰਤ ਰਿਹਾ ਹੈ। ਦੀਨਦਾਰ ਤੇ ਪੰਡਤਾਂ ਵਿੱਚ ਝਗੜੇ, ਖਹਿ ਖਹਿ ਮਰਨਾ ਜ਼ੋਰਾਂ ਪਰ ਹੈ, ਸ੍ਰਿਸ਼ਟੀ ਕਮਜ਼ੋਰ ਤੇ ਨਿਤਾਣੀ ਹੈ। ਹਾਂ, ਪਰਜਾ ਦੁਖੀ ਹੈ, ਅਤ ਦੁਖੀ ਹੈ। ਔਰੰਗਜ਼ੇਬ ਦਰਬਾਰ ਵਿੱਚ ਬੈਠਾ ਹੈ, ਪਿਓ ਨੂੰ ਕੈਦ ਪਾਇਆ ਹੋਇਆ ਸੀ, ਵੱਡੇ ਭਰਾ ਦਾਰਾ ਦਾ ਸਿਰ ਵੱਢ ਕੇ ਪੇਸ਼ ਹੁੰਦਾ ਹੈ। ਹੁਕਮ ਦਿੰਦਾ ਹੈ, ਖੂਬ ਇਸ ਦਾ ਮੂੰਹ ਧੋ ਕੇ ਸਾਫ਼ ਕਰੋ। ਫਿਰ ਪਛਾਣਦਾ ਹਾਂ ਕਿ ਇਹ ਵਾਕਿਆ ਹੀ ਦਾਰਾ ਹੈ। ਜਦੋਂ ਪਛਾਣਦਾ ਹੈ, ਅੰਦਰੋਂ ਆਵਾਜ਼ ਆਉਂਦੀ ਹੈ, ਦਿਲ ਨੂੰ ਠੰਡ ਪੈਂਦੀ ਹੈ, ਫਿਰ ਅੱਖਾਂ ਵਿੱਚ ਅਥਰੂ ਭਰਦਾ ਹੈ। ਇੱਕ ਪਿਓ ਦੇ ਪੁੱਤਰ ਇਕੱਠੇ ਖੇਡੇ ਪਲੇ, ਵਾਹ ਪਾਤਸ਼ਾਹੀ, ਵਾਹ ਰਾਜਗੱਦੀ। ਇੱਕ ਭਰਾ ਕਾਤਲ, ਇੱਕ ਮਕਤੂਲ, ਇੱਕ ਭਰਾ ਤਖਤ ਬੈਠੇ ਤੇ ਦੂਜਾ ਉਹਦੇ ਸਾਹਮਣੇ ਧੜਹੀਨ ਸਿਰ ਬਣ ਕੇ ਪਿਆ ਹੋਇਆ। ਰਾਜ ਪਿਆਰੇ ਰਾਜਿਆਂ, ਵੀਰ ਦੁਪਰਿਆਰੇ, ਕਹਾਵਤ ਸਿੱਧ ਹੋ ਗਈ। ਜੀ ਹਾਂ, ਔਰੰਗਜ਼ੇਬ ਨੇ ਫਤਿਹ ਪਾ ਲਈ, ਸਾਰੇ ਭਰਾ ਜੇਰ ਕਰ ਲਏ, ਕਤਲ ਕਰ ਦਿੱਤੇ, ਆਪਣੇ ਰਸਤੇ ਵਿੱਚੋਂ ਪਾਸੇ ਕਰ ਦਿੱਤੇ, ਪਾਤਸ਼ਾਹ ਹੋ ਗਿਆ। ਸ਼ੁਕਰਾਨੇ ਵਿੱਚ ਦਿੱਲੀ ਦੀ ਮਸਜਿਦ ਬਣੀ ਆਪਣੇ ਅੰਦਰ ਦੇ ਪਾਪਾਂ ਨੂੰ ਧੋਣ ਵਾਸਤੇ, ਔਰੰਗਜ਼ੇਬ ਨੇ ਬਣਵਾਈ ਸੀ। ਜੀ ਹਾਂ, ਮਜਬ ਦਾ ਚੋਗਾ ਆਪਣੇ ਦਿਲ ਦੇ ਅਰ ਖਲਕ ਦੇ ਵਿਚਕਾਰ ਤਾਣ ਲਿਆ। ਉਸ ਕਾਮਯਾਬੀ ਲਈ ਜੋ ਆਪਣੀ ਬਦੀ ਨਾਲ ਉਸ ਨੂੰ ਹੋਈ ਹੈ, ਉਹ ਰੱਬ ਦਾ ਸ਼ੁਕਰ ਕਰ ਰਿਹਾ ਹੈ। ਉਧਰ ਭਰਾ ਤੇ ਰਿਸ਼ਤੇਦਾਰ ਕਤਲ ਕੀਤੇ ਜਾ ਰਹੇ ਹਨ, ਇਧਰ ਮਸਜਿਦ ਉਸਾਰੀ ਜਾ ਰਹੀ ਹੈ ਤੇ ਰੱਬ ਦਾ ਸ਼ੁਕਰੀਆ ਹੋ ਰਿਹਾ ਹੈ।
ਹਿੰਦ ਦਾ ਪਾਤਸ਼ਾਹ ਫਕੀਰੀ ਲਿਬਾਸ ਵਿੱਚ ਮਸੀਤੇ ਆਉਂਦਾ ਤੇ ਇਮਾਮ ਦਾ ਕੰਮ ਕਰਦਾ, ਪਰ ਹਾਂ, ਇੱਕ ਪਾਸੇ ਉਸ ਦਾ ਹੱਥ ਦੁਆ ਵਿੱਚ ਖੁਦਾ ਵੱਲ ਉੱਠ ਰਿਹਾ ਹੈ, ਦੂਜੇ ਪਾਸੇ ਉਸ ਦਾ ਦੂਸਰਾ ਹੱਥ ਆਪਣੇ ਰਿਸ਼ਤੇਦਾਰਾਂ ਦੇ ਕਤਲਨਾਮਿਆਂ ਤੇ ਦਸਤਖਤ ਕਰ ਰਿਹਾ ਹੈ। ਇਹ ਰਿਆਕਾਰ ਪਾਤਸ਼ਾਹ ਬਾਜੇ ਬਾਜੇ ਦੰਭੀ ਫਕੀਰਾਂ ਦਾ ਚੰਗਾ ਸਾਥੀ ਬਣਦਾ ਹੈ। ਦਰਬਾਰ ਲੱਗਾ ਹੈ, ਸੁਲੇਮਾਨ ਔਰੰਗਜ਼ੇਬ ਦੇ ਪੇਸ਼ ਹੁੰਦਾ ਹੈ। ਅਰਜ਼ ਕਰਦਾ ਹੈ ਕਿ ਮੈਨੂੰ ਦਵਾਈਆਂ ਪਿਲਾ ਪਿਲਾ ਕੇ ਖੁਆਰ ਕਰਨ ਦੀ ਥਾਂ ਐ ਬਾਦਸ਼ਾਹ ਇੱਕਦਮ ਕਿਉਂ ਨਹੀਂ ਮਾਰ ਦਿੰਦੇ? ਸਭ ਦਰਬਾਰੀ ਰੋਂਦੇ ਹਨ। ਔਰੰਗਜ਼ੇਬ ਤਰਸ ਕਰਦਾ ਹੈ ਤੇ ਇਕਰਾਰ ਕਰਦਾ ਹੈ ਕਿ ਤੂੰ ਸਲਾਮਤ ਤੇ ਖੁਸ਼ਹਾਲ ਰਹੇਗਾ। ਦਰਬਾਰ ਵਿੱਚ ਇੱਕ ਪਰਦੇਸੀ ਬਰਨੀਅਰ ਵੀ ਬੈਠਾ ਹੈ। ਉਸ ਦੇ ਸਾਹਮਣੇ ਬਚਨ ਹੁੰਦੇ ਹਨ, ਪਰ ਔਰੰਗਜ਼ੇਬ ਦਾ ਬਚਨ ਟੁੱਟਦਾ ਹੈ। ਸੁਲੇਮਾਨ, ਉਸ ਦਾ ਭਾਈ ਤੇ ਮੁਰਾਦ ਦਾ ਛੋਟਾ ਲੜਕਾ ਤ੍ਰੈ ਗਵਾਲੀਅਰ ਵਿੱਚ ਥੋੜੇ ਚਿਰ ਬਾਅਦ ਮਾਰੇ ਜਾਂਦੇ ਹਨ। ਔਰੰਗਜ਼ੇਬ ਨੂੰ ਸ਼ੂਕ ਦਾ ਚੜ੍ਹਦਾ ਹੈ। ਔਰੰਗਜ਼ੇਬ ਨੂੰ ਸੂਕੜਾ ਚੜ੍ਹਦਾ ਹੈ ਕਿ ਭਾਵੇਂ ਮੇਰੇ ਭਰਾ ਮੁਰਾਦ ਨੇ ਜੁਰਮ ਕੋਈ ਨਹੀਂ ਕੀਤਾ, ਪਰ ਉਸ ਦਾ ਜਿਉਣਾ ਚੰਗਾ ਨਹੀਂ। ਇੱਕ ਆਦਮੀ ਗੁਜਰਾਤ ਤੋਂ ਮੰਗਾਇਆ ਜਾਂਦਾ ਹੈ। ਉਹ ਆ ਕੇ ਅਰਜੀ ਪਾਉਂਦਾ ਹੈ ਕਿ ਸ਼ਾਹਜ਼ਾਦਾ ਮੁਰਾਦ ਨੇ ਜਦੋਂ ਗੁਜਰਾਤ ਦਾ ਸੂਬੇਦਾਰ ਸੀ, ਮੇਰੇ ਪਿਓ ਨੂੰ ਮਰਵਾ ਦਿੱਤਾ ਸੀ। ਤਦੋਂ ਨਾਮ ਮਾਤਰ ਮੁਕੱਦਮਾ ਕਰਕੇ ਮੁਰਾਦ ਆਪਣੇ ਕੈਦਖਾਨੇ ਵਿੱਚ ਹੀ ਕਤਲ ਕਰਵਾ ਦਿੱਤਾ ਜਾਂਦਾ ਹੈ। ਔਰੰਗਜ਼ੇਬ ਦੇ ਹੁਕਮ ਨਾਲ ਹਿੰਦੂਆਂ ਤੇ ਜਜ਼ੀਆ ਲੱਗ ਰਿਹਾ ਹੈ। ਹੁਕਮ ਹੋ ਰਿਹਾ ਹੈ, ਪ੍ਰਵਿਸ਼ਟੇ ਸੰਮਤ ਨਾ ਵਰਤਿਆ ਜਾਵੇ। ਇਹ ਸੂਰਜ ਉਪਾਸ਼ਕਾਂ ਦਾ ਤਰੀਕਾ ਹੈ। ਸੋ ਚੰਦਰਮਾ ਵਾਲਾ ਸੰਮਤ ਸ਼ੁਰੂ ਹੋਇਆ। ਭਾਵੇਂ ਇਸ ਵਿੱਚ ਕਿੰਨੇ ਨੁਕਸ ਸਨ। ਬੁੱਤ ਪ੍ਰਸਤੀ ਦੇ ਤਿਉਹਾਰ ਹੁਕਮਰਨ ਬੰਦ ਕੀਤੇ ਗਏ, ਜਿਨ੍ਹਾਂ ਨੂੰ ਜ਼ਰਾ ਦਿਖਾਵੇ ਨਾਲ ਮਨਾਇਆ ਜਾਂਦਾ ਸੀ। ਹਿੰਦੂ ਦਿਹਾੜਾਂ ਪਰ ਮੇਲੇ ਬੰਦ ਕਰ ਦਿੱਤੇ ਗਏ। ਸੜਕਾਂ ਦੇ ਮਹਿਸੂਲ ਵਧਾ ਦਿੱਤੇ। ਰਾਗ, ਨਾਚ, ਭੰਡ ਤੇ ਮਹਿਲਾਂ ਦੇ ਗਵਈਏ, ਰਾਗੀ ਸਭ ਦੇ ਵਿਰੁੱਧ ਹੁਕਮ ਹੋ ਗਿਆ। ਕਵੀ ਤੇ ਜੋਤਸ਼ੀ ਮੌਕੂਫ ਕੀਤੇ ਗਏ। ਕਵਿਤਾ ਰਚਨੀ ਜਾਂ ਪੜ੍ਹਨੀ ਬੰਦ ਕੀਤੀ ਗਈ ਹੈ। ਇਤਿਹਾਸ ਲਿਖਣ ਦੀ ਮਨਾਹੀ ਕਰ ਦਿੱਤੀ ਹੈ। ਮੁਕੱਦਮੇ ਮੁਸਲਮਾਨੀ ਸ਼ਰ੍ਹਾ ਅਨੁਸਾਰ ਕਰੋ, ਇਸ ਤਰ੍ਹਾਂ ਦੇ ਹੁਕਮ ਦੇ ਰਿਹਾ ਹੈ ਔਰੰਗਜ਼ੇਬ। ਹਾਂ, ਔਰੰਗਜ਼ੇਬ ਫਰਮਾਨ ਜਾਰੀ ਕਰ ਰਿਹਾ ਹੈ ਕਿ ਹਿੰਦੂਆਂ ਨੂੰ ਸਰਕਾਰੀ ਅਹੁਦੇ ਨਾ ਦਿਓ, ਸਭ ਪਰ ਮੁਸਲਮਾਨ ਰੱਖੋ। ਔਰੰਗਜ਼ੇਬ ਮਸੀਤੇ ਜਾ ਰਿਹਾ ਹੈ। ਹਿੰਦੂ ਬਾਜ਼ਾਰਾਂ ਵਿੱਚ ਅਰਜ਼ ਕਰਨ ਲਈ ਖੜੇ ਹਨ ਕਿ ਜਜ਼ੀਆ ਮਾਫ ਕੀਤਾ ਜਾਵੇ। ਬਾਜ਼ਾਰ ਭਰੇ ਪਏ ਹਨ, ਰਸਤਾ ਨਹੀਂ। ਹੁਕਮ ਹੁੰਦਾ ਹੈ ਕੂਚ। ਹਾਥੀ ਅਰ ਘੋੜੇ ਦੌੜ ਪੈਂਦੇ ਹਨ ਤੇ ਖਲਕਤ ਨੂੰ ਕੁਲਚਦੇ ਦਰੜਦੇ ਅੱਗੇ ਲੰਘ ਜਾਂਦੇ ਹਨ।
ਪਾਤਸ਼ਾਹ ਨੂੰ ਦੀਨ ਦਾ ਹੱਠ ਪੈ ਗਿਆ ਹੈ, ਨਾ ਨਿਰਾ ਹਿੰਦੂਆਂ ਦੇ ਉਲਟ, ਸਗੋਂ ਸ਼ਹੀਆ ਮੁਸਲਮਾਨਾਂ ਦੇ ਸੂਫੀਆਂ ਦੇ ਉਲਟ ਵੀ। ਕੋਮਲ ਹੁਨਰਾਂ ਦੀ ਤਬਾਹੀ ਲਈ ਪਾਤਸ਼ਾਹ ਨੇ ਲੱਠ ਫੜ ਲਈ ਹੈ ਔਰ ਵਿਦਿਆ ਦੇ ਆਮ ਪ੍ਰਚਾਰ ਦਾ ਕੋਈ ਵਸੀਲਾ ਨਹੀਂ। ਇਹ ਹੁੰਦਾ ਹੀ ਹੈ ਕਿ ਜਦ ਕੋਈ ਪਾਤਸ਼ਾਹ ਇੱਕ ਫਲ ਜਬਰਨ ਤੋੜੇ ਤਾਂ ਉਸ ਦੀ ਸੈਨਾ ਬਾਗਾਂ ਦੇ ਬਾਗ ਉਜਾੜ ਕੱਢਦੀ ਹੈ। ਜਦੋਂ ਪਾਤਸ਼ਾਹ ਨੇ ਹਿੰਦੂਆਂ ਦੇ ਵੱਡੇ ਵੱਡੇ ਮੰਦਰ ਗਿਰਾ ਕੇ ਮਸਜਿਦਾਂ ਬਣਾ ਦਿੱਤੀਆਂ ਤਾਂ ਸੂਬਿਆਂ ਦੇ ਛੋਟੇ ਅਫਸਰਾਂ ਦੇ ਇਲਾਕਿਆਂ ਵਿੱਚ ਵਰਤੇ ਅਨਿਆਂ ਦਾ ਅੰਦਾਜ਼ਾ ਕੀਕੁਨ ਹੋ ਸਕਦਾ ਹੈ। ਗੱਲ ਕੀ ਇਸ ਤੋਂ ਕੁਝ ਵੀ ਦੇਸ਼ ਵਿੱਚ ਵਰਤ ਰਿਹਾ ਸੀ ਤੇ ਵਰਤਣ ਵਾਲਾ ਸੀ, ਸਾਰੇ ਦਾ ਸਾਰਾ ਤਪਸਵੀ ਜੀ ਨੇ ਦਿਵ ਦ੍ਰਿਸ਼ਟੀ ਨਾਲ ਦੇਖ ਲਿਆ। ਇਹਨਾਂ ਨੇ ਤੱਕ ਲਿਆ ਕਿ ਇੱਕ ਪਾਸੇ ਤਾਂ ਤ੍ਰਿਸ਼ਨਾਲੂ ਮਨਾਂ ਨੂੰ ਭੈ, ਵੈਰ ਤੇ ਅਵਿਦਿਆ ਨੇ ਨਿਕਾਰੇ ਤੇ ਕਾਇਰ ਕਰ ਦਿੱਤਾ ਹੈ, ਦੂਜੇ ਪਾਸੇ ਤ੍ਰਿਸ਼ਨਾ ਨੇ ਲੋਕਾਂ ਨੂੰ ਨਿਰਦਈ ਤੇ ਧੱਕੇਖੋਰ ਬਣਾ ਦਿੱਤਾ ਹੈ। ਰੱਬ ਦਾ ਮਨੁੱਖ ਜਾਂ ਬੰਦਾ ਜਾਂ ਆਦਰਸ਼ ਆਦਮੀ ਕੋਈ ਨਹੀਂ ਦਿਸਦਾ। ਇੱਕ ਆਦਮੀ ਦਾ ਨਮੂਨਾ ਜਾਂ ਜਿਵੇਂ ਵਾਹਿਗੁਰੂ ਚਾਹੁੰਦੇ ਹਨ ਨਮੂਨੇ ਦਾ ਆਦਮੀ, ਜਾਂ ਐਸਾ ਨਮੂਨਾ ਜੈਸਾ ਇਨਸਾਨ ਕਿ ਕਾਦਰ ਦੀ ਕੁਦਰਤ ਚਾਹੁੰਦੀ ਹੈ, ਬਣਾ ਵਿਖਾਉਣਾ ਇਹ ਮਹਾ ਕਠਿਨ ਕੰਮ ਤਪਸਵੀ ਜੀ ਨੇ ਆਪਣੇ ਅੱਗੇ ਡਿੱਠਾ। ਪਰਜਾ ਦੇ ਦਿਲਾਂ ਦਾ ਨਕਸ਼ਾ ਕਮਜ਼ੋਰੀ, ਗਿਰਾਉ, ਪਾਤਸ਼ਾਹਾਂ ਦੇ ਦਿਲਾਂ ਦਾ ਨਕਸ਼ਾ ਤੰਗਦਿਲੀ, ਸਖਤੀ, ਧੱਕਾ, ਭੈ ਦੇਣਾ ਤੇ ਜਲਣਾ ਪੁੱਜਣਾ, ਇਹ ਸਭ ਕੁਝ ਡਿੱਠਾ। ਆਪ ਸੋਚੀ ਪੈ ਗਏ ਕਿ ਅਨੰਤ ਦੀ ਪ੍ਰਾਪਤੀ ਪਰ ਸਾਡੇ ਹਿੱਸੇ ਕਿਤਨਾ ਕਠਿਨ ਕੰਮ ਆ ਗਿਆ ਹੈ। ਪਰ ਹੁਕਮ ਦਾ ਉਤਸ਼ਾਹ ਆਪ ਨੂੰ ਤਿਆਰੇ ਵਿੱਚ ਲੈ ਰਿਹਾ ਹੈ। ਸੁਰਤ ਅਨੰਤ ਦੇ ਚਰਨਾਂ ਵਿੱਚ ਖੋਬ ਰੱਖੀ ਹੈ ਤੇ ਬਲ ਦਾ ਤੇਜ ਜੋ ਆਪ ਵਿੱਚ ਹੈ ਆਪ ਨੂੰ ਕਿਸੇ ਸੰਕੋਚ ਜਾਂ ਭੈ ਵਿੱਚ ਨਹੀਂ ਪਾ ਰਿਹਾ। ਇਹ ਹੈ ਹੁਕਮ ਵਿੱਚ ਹਉਮੈ ਤੋਂ ਅਤੀਤ ਤਾਈਂ। ਇੱਧਰ ਸੂਰਜ ਢਲ ਰਿਹਾ ਹੈ। ਪਾਣੀ ਦੀ ਝੀਲ ਜੋ ਮੀਲ ਦੇ ਲਗਭਗ ਹੋਸੇ ਦੇ ਲਾਗੇ ਇੱਕ ਪੱਥਰ ਤੇ ਸ਼ਿਲਾ ਹੈ। ਇਸੇ ਤਪਸਵੀ ਜੀ ਇਸ ਸ਼ਿਲਾ ਤੇ ਬੈਠੇ ਹਨ। ਹੋਰ ਤਪਸਵੀ ਆ ਰਹੇ ਹਨ। ਚੰਗਾ ਸਮਾਗਮ ਹੋ ਗਿਆ ਹੈ। ਇਹਨਾਂ ਵਿੱਚ ਇੱਕ ਯੋਗਨਾਥ ਜੀ ਆ ਕੇ ਬੈਠੇ ਤੇ ਉਹ ਬੋਲੇ, ਹੇ ਬਖਸ਼ੀ ਤਪਸਵੀ ਜੀ, ਅਸੀਂ ਸਾਰੇ ਇੱਥੇ ਆਪ ਨੂੰ ਆਪਣਾ ਸ਼੍ਰੋਮਣੀ ਮੰਨਦੇ ਹਾਂ। ਆਪ ਪਰ ਕੋਈ ਗੈਬੀ ਮਿਹਰ ਹੈ। ਆਪ ਸਮਦਰਸੀ ਹੋ, ਆਪ ਉਗਰ ਤਪਵੀ ਹੋ। ਮੈਂ ਅੱਜ ਆਪਣੀ ਸਮਾਧੀ ਵਿੱਚ ਡਿੱਠਾ ਹੈ ਕਿ ਆਪ ਕਿਸੇ ਭਾਰੇ ਪਰਮ ਪਦ ਨੂੰ ਪੁੱਜ ਕੇ ਫਿਰ ਮੋਹ ਮਾਇਆ ਵਿੱਚ ਆ ਗਏ ਹੋ।
ਔਰ ਆਪ ਨੂੰ ਉਪਕਾਰ ਦੀ ਮਾਇਆ ਫੁਰ ਪਈ ਹੈ ਤੇ ਆਪ ਲੋਕ ਵਿੱਚ ਰਾਜਾ ਬਣ ਚਿਤਵ ਰਹੇ ਹੋ। ਅਸੀਂ ਆਪ ਦਾ ਸਤਿਕਾਰ ਕਰਦੇ ਹਾਂ, ਪਰ ਜੇ ਇਹ ਸੱਚ ਹੈ ਤਾਂ ਆਪ ਆਪਣੇ ਆਪ ਨੂੰ ਇਸ ਮਾਇਆ ਤੋਂ ਬਚਾ ਲਓ। ਮਾਇਆ ਬੜੀ ਜ਼ਬਰਦਸਤ ਹੈ ਜੋ ਸਾਨੂੰ ਇੱਥੇ ਮਹਾਕਠਣ ਬਣਾ ਤੇ ਇਕਾਂਤ ਪਰਬਤਾਂ ਵਿੱਚ ਵੀ ਨਹੀਂ ਛੋੜਦੀ। ਬਖਸ਼ੇ ਹੋਏ ਤਪਸਵੀ ਜੀ ਬੋਲੇ, ਹੇ ਜੋਗਨਾਥ ਜੀਓ, ਮੈਂ ਪਰਮ ਬ੍ਰਹਮ ਪੂਰਨ ਬ੍ਰਹਮ ਦਾ ਮਿਲਾਪ ਪਾਇਆ ਹੈ, ਪਰ ਮੈਂ ਡਿੱਠਾ ਹੈ ਕਿ ਉਹ ਵਜੂਦ ਤੇ ਹੁਕਮ ਹੈ, ਕੋਈ ਅਚਨਚੇਤ ਨਹੀਂ ਹੈ। ਨਾ ਤਾਂ ਉਹ ਭੈ ਭਰਮ ਵੈਰ ਵਾਲਾ ਰੱਬ ਹੈ, ਨਾ ਉਹ ਇੱਕ ਅਹਿਲ ਤੇ ਜੜ ਹੋਂਦ ਮਾਤਰ ਹੈ। ਉਹ ਹੈ ਤਾਂ ਅਨੰਤ, ਪਰ ਉਸ ਦੀ ਆਪਣੀ ਦੇਸ਼ ਕਾਲ ਰਹਿਤ ਯਥਾਰਥਾ ਵਿੱਚ ਉਸੇ ਰੰਗ ਦਾ ਕੁਛ ਹੈ। ਇਸ ਨੂੰ ਮੈਂ ਹੁਕਮ ਕਹਿ ਸਕਦਾ ਹਾਂ। ਉਹ ਤਾਂ ਮਹਾਸ਼ਕਤੀ ਹੈ, ਸਮਰੱਥ ਹੈ, ਕਿਰਪਾ ਹੈ ਔਰ ਫਿਰ ਅਲੇਪਤਾ ਹੈ। ਮੈਨੂੰ ਉਸ ਹੁਕਮ ਵਾਲੇ ਮਾਲਕ ਦੇ ਹੁਕਮ ਵਿੱਚੋਂ ਇਹ ਕੰਮ ਕਰਨੇ ਦੀ ਆਗਿਆ ਹੋਈ ਹੈ, ਜਿਸ ਅੱਗੇ ਮੈਂ ਅਦਬ, ਸਤਿਕਾਰ, ਲਾਡ ਪਿਆਰ ਤੇ ਆਗਿਆਕਾਰੀ ਵਾਲੀ ਨਾ ਵੀ ਵਿਸਾਰੀ ਸੀ। ਮੇਰਾ ਚਿੱਤ ਉਸ ਅਨੰਤ ਦੇ ਰਸ ਨੂੰ ਛੱਡਣ ਦਾ ਵੀ ਨਹੀਂ ਹੈ, ਕਿਉਂਕਿ ਉਸ ਸਰਬ ਸਮਰੱਥ ਹੁਕਮ ਨਾਲ ਮਰਜ਼ੀ ਦੀ ਸੁਰ ਇੱਕ ਸੁਰ ਕਰੀ ਰੱਖਣੀ ਹੀ ਸਾਡਾ ਧਰਮ ਹੈ। ਧਰਤੀ ਤੋਂ ਪਾਣੀ ਬੜੇ ਜਫਰ ਜਾਲ ਜਾਲ ਕੇ, ਸਫ਼ਰ ਕਰ ਕਰਕੇ ਸਮੁੰਦਰ ਵਿੱਚ ਪੁੱਜਾ। ਅੱਗੋਂ ਸਮੁੰਦਰ ਹੁਕਮ ਦੇਵੇ ਕਿ ਆਕਾਸ਼ਾਂ ਨੂੰ ਹਵਾੜ ਬਣ ਕੇ ਚੜ੍ਹ ਜਾਓ ਤੇ ਧਰਤੀ ਪਰ ਵਸੋ ਤੇ ਠੰਡ ਪਾਓ, ਤਾਂ ਪਾਣੀ ਦੱਸੋ ਕੀ ਕਰੇ? ਹੁਕਮ ਅੱਗੇ ਸੱਤ ਬਚਨ ਹੈ। ਸੰਨਿਆਸ ਹਾਲ ਤਪੀ ਜੀ ਬੋਲੇ, ਹੇ ਬਖਸ਼ਿਤ, ਹੇ ਬਖਸ਼ਿਨ, ਹੇ ਤਪਸਵੀ ਰਾਜਾ ਜੀ, ਆਪ ਦਾ ਵਾਕ ਸੱਤ ਹੈ, ਮੰਨਣਯੋਗ ਹੈ, ਪਰ ਉਸ ਅਬਿਨਾਸ਼ ਨਿਰਵਿਕਾਰ ਵਿੱਚ ਇੱਛਾ ਨਹੀਂ ਹੋ ਸਕਦੀ। ਉਹ ਸਰਬ ਵਾਸਨਾ ਦਾ ਖਾਏ ਪਦ ਹੈ। ਇਹ ਆਪ ਨੂੰ ਮਾਇਆ ਤੇ ਟਪਲਾ ਦਿੱਤਾ ਹੋਣਾ।